ਜੱਫੀ ਦੇ ਬੜੇ ਚਰਚੇ ਹੋਏ, ਬਾਜਵਾ ਸਾਹਿਬ ਨੇ ਵੀ ਕਹਿਤਾ ਕਿ ਸਿਆਸੀ ਜੱਫੀ ਸੀ, ਸਿਆਸਤਦਾਨ ਅਕਸਰ ਇਦਾਂ ਦੀ ਜੱਫੀ ਪਾ ਲੈਂਦੇ ਨੇ। ਤੁਸੀਂ ਕਿਵੇਂ ਵੇਖਦੇ ਹੋ?
ਛੱਡੋ ਯਾਰ, ਕਿਹਦਾ ਨਾਂ ਲਈ ਜਾਂਦੇ?
ਮੁਕਾਬਲਾ ਕਿਸ ਨਾਲ ਸਮਝਦੇ ਹੋ?
ਮੋਦੀ ਦਾ, ਜਿਵੇਂ ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ ਨਾ ਕਿਸ ਨਾਲ, ਉਵੇਂ ਹੀ ਇੱਥੇ ਆ ਮੋਦੀ ਸਾਹਿਬ ਦਾ ਤੇ ਬੀਜੇਪੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ।
ਜੋਸ਼ ਬੜਾ ਨਜ਼ਰ ਆਇਆ Kanhiya Mittal ਦੇ ਜਿਹੜੇ ਭਜਨ ਸੀ ਉਹਨਾਂ ਦਾ ਜੋਸ਼ ਸੀ, ਸ਼੍ਰੀ ਰਾਮ ਦਾ ਜੋਸ਼ ਸੀ, ਜਾਂ ਕਹਿ ਸਕਦੇ ਹਾਂ ਜਿਹੜੇ ਵੋਟਰ ਉੱਥੇ ਨਾਅਰੇਬਾਜ਼ੀ ਕਰ ਰਹੇ ਸਨ ਬੀਜੇਪੀ ਦੇ ਹੱਕ ਦੇ ਵਿੱਚ, ਉਹ ਜੋਸ਼ ਨਜ਼ਰ ਆਇਆ।
ਜਦੋਂ ਇਲੈਕਸ਼ਨ ਚੱਲਦੀ ਹੁੰਦੀ ਹੈ, ਕੈਂਡੀਡੇਟ ਬਹੁਤ ਜਗ੍ਹਾ ਤੇ ਇਕੱਠੇ ਹੋ ਜਾਂਦੇ ਆ, ਕਈ ਪ੍ਰੋਗਰਾਮ ਹੁੰਦੇ ਆ ਜਿੱਥੇ ਕੈਂਡੀਡੇਟ ਇਕੱਠੇ ਹੋ ਜਾਂਦੇ ਆ। ਪਰ ਉਹ ਗੱਲ ਠੀਕ ਆ ਵੀ ਜਿਵੇਂ ਸਾਰੇ ਪਾਰਟੀਆਂ ਦੇ ਵਰਕਰ ਇੱਕ ਦੂਜੇ ਨੂੰ ਮਿਲਦੇ ਆ ਤੇ ਉਸੇ ਤਰੀਕੇ ਨਾਲ ਜਿਹੜੇ ਕੈਂਡੀਡੇਟ ਨੇ ਉਹ ਵੀ ਮਿਲ ਲੈਂਦੇ ਆ। ਸਵੇਰ ਦਾ ਮੈਂ ਪਿੰਡਾਂ 'ਚ ਗਿਆ ਹੋਇਆ ਤੇ ਸਾਰੇ ਹੁਣੀ ਦਾਖੇ 'ਚੋਂ, ਦਾਖੇ ਉਦੋਂ ਪਹਿਲਾਂ ਜਗਰਾਉਂ 'ਚੋਂ, ਦੋਨੋਂ ਜਗ੍ਹਾ ਤੇ ਆਇਆ ਤੇ ਤੁਸੀਂ ਤਸਵੀਰਾਂ ਦੇਖਿਓ, ਮੈਸਿਵ ਸਪੋਰਟ ਆ ਜਿਹੜੀ ਉਹ ਹਰ ਜਗ੍ਹਾ ਮਿਲ ਰਹੀ ਆ।
ਸੋ ਚੋਣ ਪ੍ਰਚਾਰ ਦੇ ਦੌਰਾਨ Kanhiya Mittal ਦੇ ਪ੍ਰੋਗਰਾਮ ਦੇ ਵਿੱਚ ਦੋ ਉਮੀਦਵਾਰ ਕਾਂਗਰਸ ਤੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਔਰ ਭਾਜਪਾ ਤੋਂ ਰਵਨੀਤ ਸਿੰਘ ਬਿੱਟੂ ਇਕੱਠੇ ਹੋ ਜਾਂਦੇ ਨੇ। ਸੋ ਸ਼੍ਰੀ ਰਾਮ ਜੀ ਦੇ ਰੰਗ ਦੇ ਵਿੱਚ ਰੰਗ ਜਾਂਦੇ ਨੇ। ਬਿੱਟੂ ਜੀ ਸਾਡੇ ਮੌਜੂਦ ਨੇ। ਬਿੱਟੂ ਜੀ, ਉਸ ਪ੍ਰੋਗਰਾਮ ਦੇ ਵਿੱਚ ਇੱਕ ਅਲੱਗ ਰੰਗ ਦੇ ਵਿੱਚ ਤੁਸੀਂ ਰੰਗੇ ਨਜ਼ਰ ਆਏ, ਕੀ ਕਹਿਣਾ ਚਾਹੁੰਦੇ?
ਦੇਖੋ, ਕੁਦਰਤੀ ਗੱਲ ਹੁੰਦੀ ਆ, ਜਦੋਂ ਇਲੈਕਸ਼ਨ ਚੱਲਦੀ ਹੁੰਦੀ ਆ ਕੈਂਡੀਡੇਟ ਬਹੁਤ ਜਗ੍ਹਾ ਤੇ ਇਕੱਠੇ ਹੋ ਜਾਂਦੇ ਆ, ਕਈ ਪ੍ਰੋਗਰਾਮ ਹੁੰਦੇ ਆ ਜਿੱਥੇ ਕੈਂਡੀਡੇਟ ਇਕੱਠੇ ਹੋ ਜਾਂਦੇ ਆ। ਪਰ ਉਹ ਗੱਲ ਠੀਕ ਆ ਵੀ ਜਿਵੇਂ ਸਾਰੇ ਪਾਰਟੀਆਂ ਦੇ ਵਰਕਰ ਇੱਕ ਦੂਜੇ ਨੂੰ ਮਿਲਦੇ ਆ ਤੇ ਉਸੇ ਤਰੀਕੇ ਨਾਲ ਜਿਹੜੇ ਕੈਂਡੀਡੇਟ ਨੇ ਉਹ ਵੀ ਮਿਲ ਲੈਂਦੇ ਆ। ਤੇ ਅਸੀਂ ਜਿਹੜੇ ਆ ਕੋਈ ਐਸੀ ਥੋੜੀ ਹੁੰਦੀ ਆ ਵੀ ਇੱਕ ਦੂਜੇ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਨਾ ਹੁੰਦਾ।
ਪਰ ਜੋਸ਼ ਬੜਾ ਨਜ਼ਰ ਆਇਆ Kanhiya Mittal ਦੇ ਜਿਹੜੇ ਭਜਨ ਸੀ ਉਹਨਾਂ ਦਾ ਜੋਸ਼ ਸੀ, ਸ਼੍ਰੀ ਰਾਮ ਦਾ ਜੋਸ਼ ਸੀ, ਜਾਂ ਕਹਿ ਸਕਦੇ ਹਾਂ ਜਿਹੜੇ ਵੋਟਰ ਉੱਥੇ ਨਾਅਰੇਬਾਜ਼ੀ ਕਰ ਰਹੇ ਸਨ ਬੀਜੇਪੀ ਦੇ ਹੱਕ ਦੇ ਵਿੱਚ, ਉਹ ਜੋਸ਼ ਨਜ਼ਰ ਆਇਆ। ਤੁਸੀਂ ਵੀ ਉਦੋਂ ਬਾਖੂਬੀ ਭੰਗੜਾ ਪਾਇਆ।
ਨਹੀਂ ਨਹੀਂ, ਉਹ ਫਰਕ ਇਹ ਸੀ ਵੀ ਉਹ ਪ੍ਰੋਗਰਾਮ ਲੁਧਿਆਣੇ 'ਚ ਸੀ। ਹੁਣ ਲੁਧਿਆਣੇ 'ਚ ਦੇ ਵਿੱਚ ਤਾਂ ਮੈਂ ਲੁਧਿਆਣੇ ਦਾ ਏ, ਮੇਰਾ ਉਹਨਾਂ ਨਾਲ ਰੋਜ਼ ਲੁਧਿਆਣੇ ਦੇ ਲੋਕਾਂ ਨਾਲ ਇੰਟਰੈਕਸ਼ਨ ਆ ਤੇ ਕੁਦਰਤੀ ਗੱਲ ਆ ਕੋਈ ਬਾਹਰੋਂ ਆਇਆ ਹੋਵੇ ਉਹਦੇ ਨਾਲ ਥੋੜਾ ਜਿਹਾ ਉਹ ਪਿਆਰ ਨਹੀਂ ਨਾ ਹੁੰਦਾ। ਉਹੀ ਉਹ ਗੱਲ ਸੀ ਅਸਲੀ ਵੀ ਉਹ ਲੁਧਿਆਣੇ ਦੇ ਲੋਕ ਸੀ ਸਾਰੇ ਉੱਥੇ, ਅਸੀਂ ਤਾਂ ਰੋਜ਼ ਉਹਨਾਂ ਦੇ ਵਿੱਚ ਰਹਿੰਦੇ ਆ ਰਹਿ ਉਹ ਇਸ ਕਰਕੇ ਉਹ ਖੁਸ਼ ਸੀਗੇ ਤੇ ਉਹਨਾਂ ਦੇ ਜਿਹੜੇ ਦੂਜੇ ਕੈਂਡੀਡੇਟ ਸਾਹਿਬ ਸੀ ਉਹਨਾਂ ਬਾਹਰੋਂ ਸੀਗੇ ਤੇ ਮੇਰਾ ਵੀ ਕੁਦਰਤੀ ਫਰਕ ਹੋਊਗਾ। ਜੇ ਮੈਂ ਗਿੱਦੜਵਾਹੇ ਜਾਵਾਂ, ਮੈਨੂੰ ਜੋ ਰਾਜਾ ਜੀ ਨੂੰ ਜਿਹੜੇ ਕੀ ਵੜਿੰਗ ਸਾਹਿਬ ਆ ਜਿਹੜੇ ਉਹਨਾਂ ਨਾਲ ਜੋ ਗਿੱਦੜਵਾਹੇ ਦੇ ਲੋਕਾਂ ਦਾ ਏ, ਉਹ ਜਿਵੇਂ ਉਹਨਾਂ ਨੇ ਕਿਹਾ ਮੇਰੇ ਦਿਲ 'ਚ ਨੇ, ਤੇ ਉਸ ਕਰਕੇ ਉਹਨਾਂ ਦੇ ਦਿਲ 'ਚ ਉਹ ਨੇ, ਮੇਰੇ ਦਿਲ 'ਚ ਲੁਧਿਆਣਾ ਏ।
ਜੱਫੀ ਦੇ ਬੜੇ ਚਰਚੇ ਹੋਏ, ਬਾਜਵਾ ਸਾਹਿਬ ਨੇ ਵੀ ਕਹਿਤਾ ਕਿ ਸਿਆਸੀ ਜੱਫੀ ਸੀ, ਸਿਆਸਤਦਾਨ ਅਕਸਰ ਇਦਾਂ ਦੀ ਜੱਫੀ ਪਾ ਲੈਂਦੇ ਨੇ। ਤੁਸੀਂ ਕਿਵੇਂ ਵੇਖਦੇ ਹੋ?
ਛੱਡੋ ਯਾਰ, ਕਿਹਦਾ ਨਾਂ ਲਈ ਜਾਂਦੇ ਆ?
ਫਿਰ ਵੀ ਉਸ ਦਿਨ ਰੰਗ ਜਿਹੜਾ ਅਲੱਗ ਹੀ ਕਿਸਮ ਦਾ ਸੀਗਾ। ਤੁਸੀਂ
ਉਹ ਜੱਫੀ ਆਪਣੇ ਕੈਂਡੀਡੇਟ ਨੂੰ ਪੁੱਛਣ ਵੀ ਉਹ ਕਿਹੜੀ ਜੱਫੀ ਸੀ।
ਸੋ ਤੁਸੀਂ ਲੁਧਿਆਣੇ ਤੋਂ ਮੁਕਾਬਲਾ ਕਿਸ ਨਾਲ ਵੇਖ ਰਹੇ ਹੋ? ਅਕਾਲੀ ਦਲ ਦਾ ਵੀ ਕੈਂਡੀਡੇਟ ਜਿਹੜਾ ਸਟਰੋਂਗ ਹੈ, ਕਾਂਗਰਸ ਤੋਂ ਵੀ ਔਰ ਤਾਂ ਮੈਦਾਨ ਦੇ ਵਿੱਚ ਹੋਈ, ਤੁਸੀਂ ਮੁਕਾਬਲਾ ਕਿਸ ਨਾਲ ਸਮਝਦੇ ਹੋ?
ਮੋਦੀ ਦਾ, ਜਿਵੇਂ ਮੋਦੀ ਸਾਹਿਬ ਦਾ ਕੋਈ ਮੁਕਾਬਲਾ ਨਹੀਂ ਨਾ ਕਿਸ ਨਾਲ, ਉਵੇਂ ਹੀ ਇੱਥੇ ਆ ਮੋਦੀ ਸਾਹਿਬ ਦਾ ਤੇ ਬੀਜੇਪੀ ਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂਗਾ। ਉਹ ਸਾਰੇ ਆਪਣੇ ਜੇ ਇਕੱਠੇ ਕਰਕੇ ਵੀ ਵੋਟ ਆ ਜਿਹੜੀ ਮੋਦੀ ਸਾਹਿਬ ਦੇ ਬਰਾਬਰ ਨਹੀਂ ਹੋ ਸਕਦੀ।
ਸੋ ਲਗਾਤਾਰ ਕੈਂਪੇਨ ਜਿਹੜਾ ਪਿੰਡਾਂ ਦੇ ਵਿੱਚ ਵੀ ਜਾਰੀ ਹੈ, ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਰਿਸਪਾਂਸ ਵਧੀਆ ਮਿਲ ਰਿਹਾ ਪਿੰਡਾਂ ਦੇ ਵਿੱਚ ਬੀਜੇਪੀ ਨੂੰ?
ਮੈਂ ਤਾਂ ਹੁਣ ਪਿੰਡਾਂ 'ਚ ਤੁਹਾਡੇ ਸਿੱਧਾ ਹੀ ਆ ਰਿਹਾ, ਸਵੇਰ ਦਾ ਮੈਂ ਪਿੰਡਾਂ 'ਚ ਗਿਆ ਹੋਇਆ ਤੇ ਸਾਰੇ ਹੁਣੀ ਦਾਖੇ ਚੋਂ, ਦਾਖੇ ਉਦੋਂ ਪਹਿਲਾਂ ਜਗਰਾਉਂ ਚੋਂ, ਦੋਨੋਂ ਜਗ੍ਹਾ ਤੇ ਆਇਆ ਤੇ ਤੁਸੀਂ ਤਸਵੀਰਾਂ ਦੇਖਿਓ, ਮੈਸਿਵ ਸਪੋਰਟ ਆ ਜਿਹੜੀ ਉਹ ਹਰ ਜਗ੍ਹਾ ਮਿਲ ਰਹੀ ਆ।
ਠੀਕ ਹੈ, ਸਮਾਂ ਦੇਣ ਲਈ ਸ਼ੁਕਰੀਆ। ਸੋ ਸਾਡੇ ਨਾਲ ਰਵਨੀਤ ਸਿੰਘ ਬਿੱਟੂ ਉਹ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਕਿ ਬੇਸ਼ੱਕ Kanhiya Mittal ਦਾ ਜੋ ਧਾਰਮਿਕ ਪ੍ਰੋਗਰਾਮ ਸੀ, ਜਿਸ ਵਿੱਚ ਦੋ ਸਿਆਸਤਦਾਨ ਇਕੱਠੇ ਹੋਏ, ਜੱਫੀ ਵੀ ਪਈ ਹੈ ਪਰ ਸਿਆਸੀ ਜੱਫੀ ਸੀ ਔਰ ਉਸ ਉੱਪਰ ਕੋਈ ਟਿੱਪਣੀ ਉਹ ਨਹੀਂ ਕਰਨਾ ਚਾਹੁੰਦੇ। ਪਰ ਉਹਨਾਂ ਨੇ ਦੱਸਿਆ ਕਿ ਲੁਧਿਆਣੇ ਦੇ ਦਿਲ ਦੇ ਵਿੱਚ ਅੱਜ ਵੀ ਰਵਨੀਤ ਬਿੱਟੂ ਵਸਦਾ ਔਰ ਲੁਧਿਆਣੇ ਦੇ ਲੋਕ ਹੀ ਜਿਹੜੇ ਵੋਟਰ ਨੇ ਉਹੀ ਦੱਸਣਗੇ ਕਿ ਵੋਟਾਂ ਦੇ ਵਿੱਚ ਕਿਸ ਦੀ ਹਮਾਇਤ ਕਰਨੀ ਹੈ। ਬਾਕੀ ਉਹਨਾਂ ਨੇ ਇਹ ਵੀ ਗੱਲ ਆਖੀ ਕਿ ਲੋਕਾਂ ਦਾ ਪਿਆਰ ਉਹਨਾਂ ਨੂੰ ਲਗਾਤਾਰ ਮਿਲ ਰਿਹਾ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਅਮਨ ਸਿੰਘ, Ludhiana times.